ਇਹ ਸਰ ਲਚਕਾ ਫੈਬਰਿਕ ਹੈ, ਪੂਰਾ ਫੇਮਸ ਫੈਬਰਿਕ ਹੈ।
ਹਾਂਜੀ, ਗੁਲਾਬ ਬਾਈ ਦੇ ਵੀ ਬਾਈ ਦੇਖਿਆ, ਥਾਨੀ ਕੁੜਤਾ ਪਜਾਮਾ ਤੇ ਦਿਲਪ੍ਰੀਤ ਢਿੱਲੋਂ ਦੇ ਵੀ ਇਹ ਵਾਲਾ ਪਾਇਆ ਹੁੰਦਾ, ਜਿਹੜੇ ਆਪਾਂ ਕਹਿੰਦੇ ਆ ਟ੍ਰੈਂਡ 'ਚ ਚੱਲ ਰਿਹਾ।
ਇਹ 500 ਰੁਪਏ ਦਾ ਸੂਟ ਕੋਸਟ ਕਰਦਾ ਜੀ।
ਸਿਰਫ 500 ਦਾ ਜੀ?
ਸਿਰਫ 500 ਰੁਪਏ ਦਾ party wear suit Burberry fabric ਦੇ ਉੱਪਰ ਜਾਣਗੇ ਤੇ ਸਟਿਚਡ ਵੀ ਮਿਲ ਜਾਣਗੇ, ਰੈਡੀਮੇਡ ਵੀ, ਲਹਿੰਗਾ ਚੋਲੀ, ਕ੍ਰੌਪ ਟੌਪ ਸਾਰੇ ਆਪਣੇ ਕੋਲ ਹਾਜ਼ਰ ਨੇ।
ਓਕੇ ਜੀ।
ਇੱਕ ਇਹ ਆਰਟੀਕਲ ਬਣਾਇਆ ਆਪਾਂ ਸੱਭਿਆਸਾਚੀ ਦੇ ਵਿੱਚ ਲਹਿੰਗਾ ਚੋਲੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ barnala sehar ਦੇ ਵਿਖੇ ਪਹੁੰਚਾਂਗੇ, ਸੰਸਾਰੀ ਲਾਲ ਸਵਿੰਦਰ ਕੁਮਾਰ ਦੇ ਵੱਡੇ ਸ਼ੋਰੂਮ 'ਤੇ। ਸਦਰ ਬਾਜ਼ਾਰ ਦੇ ਵਿੱਚ ਇਹ ਸ਼ੋਰੂਮ ਆ, ਜਿੱਥੇ ਤੁਹਾਨੂੰ ਪਤਾ ਵਿਆਹਾਂ ਦਾ ਸੀਜ਼ਨ ਹੁਣ ਸਟਾਰਟ ਹੋ ਰਿਹਾ ਹੈਗਾ ਅਤੇ ਸੰਸਾਰੀ ਲਾਲ ਸਵਿੰਦਰ ਕੁਮਾਰ ਦੇ ਸ਼ੋਰੂਮ 'ਤੇ ਬਹੁਤ ਸੋਹਣੀਆਂ ਆਫਰਾਂ ਲੱਗੀਆਂ ਹੋਈਆਂ ਨੇ, ਜਿਵੇਂ ਕਿ 500 ਤੋਂ ਭੈਣਾਂ ਵਾਸਤੇ ਸੂਟ ਸਟਾਰਟ ਹੋ ਜਾਂਦਾ ਹੈਗਾ। ਅਤੇ ਹੁਣ ਵਿਆਹਾਂ ਦਾ ਸੀਜ਼ਨ ਆ ਰਿਹਾ ਅਤੇ ਕਰਵਾ ਚੌਥ ਵੀ ਆ ਰਿਹਾ। ਭੈਣਾਂ ਦੇ ਨਾਲ ਨਾਲ ਵੀਰਾਂ ਵਾਸਤੇ ਕੁੜਤਾ ਪਜਾਮੇ ਦੀ ਬਹੁਤ ਸੋਹਣੀ ਵੈਰਾਈਟੀ ਅਤੇ ਕੋਟ ਪੈਂਟ ਦੀ ਬਹੁਤ ਸੋਹਣੀ ਵੈਰਾਈਟੀ ਹੈਗੀ। ਸਾਰੀ ਤਰ੍ਹਾਂ ਦੇ ਸੂਟ ਵਗੈਰਾ ਇੱਥੇ ਮਿਲ ਜਾਂਦੇ ਨੇ, ਜਿਵੇਂ ਫੁਲਕਾਰੀਆਂ ਵਗੈਰਾ, ਦਾਜਵਰੀ ਦਾ। ਭੈਣਾਂ ਵਾਸਤੇ ਅਤੇ ਵੀਰਾਂ ਵਾਸਤੇ, ਭੈਣਾਂ ਵਾਸਤੇ ਸੂਟ ਅਤੇ ਵੀਰਾਂ ਵਾਸਤੇ ਕੋਟ ਪੈਂਟ, ਪੈਂਟ ਸ਼ਰਟ ਦਾ ਕੱਪੜਾ ਲੈ ਕੇ ਆਇਆ ਅਤੇ ਲੋਕੇਸ਼ਨ ਵੀ ਦੱਸਾਂਗੇ। ਬਾਕੀ ਕਰਦੇ ਹਾਂ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਬਾਈ, ਇੱਕ ਵਾਰ ਪਹਿਲਾਂ ਲੋਕੇਸ਼ਨ ਦੱਸ ਦਿਓ ਆਪਣੀ ਪ੍ਰੋਪਰ ਕਿੱਥੇ ਬੈਠੇ ਆਪਾਂ
ਲੋਕੇਸ਼ਨ ਸਰ ਆਪਣੀ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ, opposite Kundan sweets, near railway station, Sansari Lal Savinder Kumar, Barnala ji.
ਜੀ। ਤੇ ਆਪ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਕੀ ਕੁਛ ਰਹਿਣ ਵਾਲਾ ਭੈਣਾਂ ਵਾਸਤੇ ਤੇ ਵੀਰਾਂ ਵਾਸਤੇ, ਉਹ ਵੀ ਦੱਸ ਦਿਓ ਜੀ।
ਵੈਰਾਈਟੀ ਦੀ ਗੱਲ ਕਰੀਏ ਸਰ, ਵੈਰਾਈਟੀ ਇੰਨੀ ਜ਼ਿਆਦਾ ਹੈ, ਜੋ ਚੀਜ਼ ਕਸਟਮਰ ਮੰਗੇਗਾ ਹਰ ਚੀਜ਼ ਆਪਣੇ ਕੋਲ ਹਾਜ਼ਰ ਪਈ ਹੈ। ਇੱਕ ਇਹ ਦੁਪੱਟੇ ਆਪਾਂ ਵਿਆਹ ਸ਼ਾਦੀ ਲਈ ਰੈਡੀ ਕਰਵਾਏ ਨੇ, ਫੈਂਡੀ ਫੈਬਰਿਕ ਦੇ ਉੱਪਰ ਸੱਭਿਆਸਾਚੀ ਸਟਾਈਲ ਦੇ ਵਿੱਚ ਇਹ ਦੁਪੱਟਾ ਰੈਡੀ ਕਰਵਾਇਆ।
ਜੀ ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਵਿੱਚ ਮੈਂ ਡਿਜ਼ਾਈਨ ਫਿਲਹਾਲ ਦੋ ਤਿੰਨ ਦਿਖਾ ਰਿਹਾ, ਇਹਦੇ ਵਿੱਚ ਬਹੁਤ ਜ਼ਿਆਦਾ ਡਿਜ਼ਾਈਨ ਸਾਡੇ ਕੋਲ ਤੁਹਾਨੂੰ ਹਰ ਟਾਈਮ ਅਵੇਲੇਬਲ ਮਿਲਣਗੇ।
ਲਓ ਜੀ, ਇਹ ਸਾਰੇ ਡਿਜ਼ਾਈਨ ਦਿਖਾਉਣੇ ਤਾਂ ਕਾਫੀ ਲੰਬੀ ਵੀਡੀਓ ਚਲੀ ਜਾਣੀ ਆ। ਜਿਵੇਂ ਕਿ ਇਹ ਵਾਲੇ ਜੀ।
ਇਹ ਸਰ ਫੈਬਰਿਕ ਹੁੰਦੇ ਨੇ, ਇਹ ਡਾਈਏਬਲ ਫੈਬਰਿਕ ਹੈ।
ਜੀ,
ਇਹਦੇ ਵਿੱਚੋਂ ਆਪਾਂ ਕੋਈ ਵੀ ਚੀਜ਼ ਕ੍ਰੀਏਟ ਕਰ ਸਕਦੇ ਹਾਂ, ਕੋਈ ਲਹਿੰਗਾ ਚੋਲੀ ਬਣਾਉਣਾ, ਕੋਈ ਵਨ ਪੀਸ ਬਣਾਉਣਾ, ਕੋਈ ਸੂਟ ਬਣਾਉਣਾ, ਕੋਈ ਸਾੜੀ ਬਣਾਉਣੀ ਹੈ।
ਇਹ ਹੈਵੀ ਹੈਵੀ ਕਾਫੀ ਨੇ, ਹੈ ਨਾ ਜੀ ਇਹ?
ਡਿਜ਼ਾਈਨ ਇੱਕ ਤੋਂ ਇੱਕ। ਹਾਂਜੀ ਸਰ, ਬਹੁਤ ਹੈਵੀ, ਲਾਈਟ weight ਵੀ ਮਿਲ ਜਾਂਦੇ ਆ ਸਰ।
ਓਕੇ ਜੀ,
ਇੱਕ ਆ ਜਾਲ ਦੇ ਵਿੱਚ ਬਣਾਇਆ ਸਰ ਡਿਜ਼ਾਈਨ, ਬਾਕੀ ਇਹ ਦੋ ਤਿੰਨ ਡਿਜ਼ਾਈਨ ਦਿਖਾਇਆ, ਇਹਦੇ ਵਿੱਚ ਵੀ 400 ਡਿਜ਼ਾਈਨ ਤੁਹਾਨੂੰ ਹਾਜ਼ਰ ਮਿਲ।
ਠੀਕ ਹੈ ਜੀ।
ਹਾਂਜੀ, ਇਹ ਸਰ ਇਹ ਖੀਨ ਖਾਫ ਹੁੰਦੀ ਹੈ ਸਰ।
ਤੇ ਮਤਲਬ ਕਿ ਆਹ ਗੱਲ ਕਰੀਏ ਖੀਨ ਖਾ।
ਇਹਦੇ ਵਿੱਚ ਇਹ ਸਪੈਸ਼ਲ ਟ੍ਰੈਡੀਸ਼ਨਲ ਆਈਟਮ ਹੈ, ਜਿਸ ਤਰ੍ਹਾਂ ਮਰਜ਼ੀ ਇਹਨੂੰ ਜੋ ਵੀ ਲੇਡੀਜ਼ ਦੇ ਵਿੱਚ ਬਹੁਤ ਜ਼ਿਆਦਾ ਕ੍ਰੇਜ਼ ਹੁੰਦਾ ਇਹਦਾ।
ਹਾਂਜੀ,
ਇਹਦੇ ਵਿੱਚ ਵੀ ਬਹੁਤ ਜ਼ਿਆਦਾ ਡਿਜ਼ਾਈਨ ਨੇ, ਬਰੋਕਟ ਦੇ ਵਿੱਚ, ਖੀਨ ਖਾਫ ਦੇ ਵਿੱਚ, ਸਿਲਕ ਦੇ ਬੂਟਿਆਂ ਦੇ ਵਿੱਚ, ਲਾਈਟ ਡਾਰਕ ਕਲਰ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ।
ਠੀਕ ਹੈ ਜੀ। ਤੇ ਅੱਗੇ ਹੋਰ ਵੀ ਕੀ ਕੁਛ ਰਹਿਣ ਵਾਲਾ ਆਪਣੇ ਕੋਲੇ ਜੀ?
ਹੋਰ ਸਰ ਆਪਣੇ ਕੋਲ ਸੂਟਾਂ ਦੀ ਵੈਰਾਈਟੀ ਹੈਗੀ ਹੈ, ਸਾੜੀਆਂ ਦੀ ਵੈਰਾਈਟੀ ਹੈਗੀ ਹੈ।
ਜੀ
ਰੈਡੀਮੇਡ ਦੀ ਗੱਲ ਕਰੀਏ, ਸ਼ਰਾਰਾ ਗਰਾਰਾ, ਕੋਈ ਵੈਸਟਰਨ ਡਰੈਸਿਸ, ਉਹ ਸਾਰਾ ਤੁਹਾਨੂੰ ਹਾਜ਼ਰ ਮਿਲੇਗਾ।
ਜੀ ਜੀ, ਠੀਕ ਹੈ ਜੀ।
ਜਿਵੇਂ ਇੱਕ ਸਰ ਪਿਓਰ ਕਰੇਪ ਦੀ ਸਾੜੀ ਹੈ ਹੈਂਡ ਵਰਕ ਦੇ ਵਿੱਚ।
ਜੀ
ਸਾੜੀ ਦੀ ਰੇਂਜ ਸਾਡੇ ਕੋਲੇ 1500 ਰੁਪਏ ਰੇਂਜ ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਹੈ ਜੀ,
ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਹੈ। ਫਿਲਹਾਲ ਮੈਂ ਅਲੱਗ-ਅਲੱਗ ਆਰਟੀਕਲ ਦੇ ਦੋ ਦੋ ਤਿੰਨ ਤਿੰਨ ਪੀਸ ਤੁਹਾਨੂੰ ਦਿਖਾ ਰਿਹਾ। ਇਹ ਸੱਭਿਆਸਾਚੀ ਦੀ ਸਾੜੀ ਹੈ ਸਰ, ਇੱਕ ਹੈਵੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਗੱਲ ਕਰੀ, ਓਕੇ, ਜਿਵੇਂ ਗੱਲ ਕਰੀਏ ਇਹ ਵਾਲੇ ਸੂਟ ਦੀ, ਤੇ ਰੇਟ ਕੀ ਰਹੂਗਾ ਜੀ ਸੂਟਾਂ ਦਾ?
ਰੇਟ ਸਰ, ਸਿਰਫ ਇਹਦਾ ਰੇਟ ਮੈਂ ਬੋਲੂੰਗਾ ਤਾਂ ਕਸਟਮਰ ਨੂੰ ਐਂ ਲੱਗੂਗਾ ਵੀ ਇਹ ਬਹੁਤ ਮਾੜਾ ਸੂਟ ਹੈ। ਸਰ ਇਹਦੀ ਰੇਟ ਸਿਰਫ 500 ਰੁਪਏ ਦਾ ਸੂਟ ਕੋਸਟ ਕਰਦਾ ਜੀ, ਸਿਰਫ 500 ਰੁਪਏ ਦਾ party wear suit Burberry fabric ਦੇ ਉੱਪਰ।
ਸਿਰਫ 500 ਦਾ ਜੀ? ਠੀਕ ਹੈ ਜੀ।
ਇਹਦੇ ਵਿੱਚ ਵੀ ਬਹੁਤ ਜ਼ਿਆਦਾ ਤੁਹਾਨੂੰ ਵੈਰਾਈਟੀ ਹਾਜ਼ਰ ਮਿਲ ਜਾਏਗੀ।
ਲੋ ਜੀ, ਵੱਡਾ ਸ਼ੋਰੂਮ ਆ ਤੇ ਰੇਟ ਬਹੁਤ ਜਾਇਜ਼ ਰਹਿਣ ਵਾਲਾ ਭੈਣੋ, ਬਹੁਤ ਜਾਇਜ਼ ਰੇਟ। ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਇਹ ਵਾਲਾ ਵੀ 500 ਦੀ ਹੈ ਜੀ?
ਹਾਂਜੀ ਸਰ, ਇਹਦੇ ਵਿੱਚ ਕਲਰ ਹੀ ਹੈ ਜੀ।
ਠੀਕ ਹੈ ਜੀ।
ਸੂਟ ਦੀ ਰੇਂਜ ਮੈਂ ਤੁਹਾਨੂੰ ਦੱਸ ਹੀ ਚੁੱਕਿਆ, 500 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਹਾਂਜੀ।
ਬਾਕੀ ਹਾਈ ਰੇਂਜ ਦੇ ਵਿੱਚ ਜਿੰਨੀ ਮਰਜ਼ੀ ਤੁਸੀਂ ਵੈਰਾਈਟੀ ਲੈ ਲਓ।
ਠੀਕ ਹੈ ਜੀ।
ਪਿਓਰ ਰਾਅ ਸਿਲਕ ਦੇ ਉੱਪਰ ਬਣਾਇਆ ਸਰ ਹੈਂਡ ਵਰਕ ਦਾ suit with bottom work, contrast dupatta pure organza ਦਾ ਹਾਈਲਾਈਟਡ ਕੰਮ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹ ਸਰ ਹੋ ਗਿਆ ਡਿਜ਼ਾਈਨ। ਇੱਕ ਸਪੈਸ਼ਲੀ ਆਪਾਂ ਵੈਡਿੰਗ ਦੇ ਲਈ ਕ੍ਰੀਏਟ ਕੀਤਾ ਗਾ ਪਿਓਰ ਕਰੇਪ ਦੇ ਉੱਪਰ ਹੌਟ ਰੈੱਡ ਕਲਰ ਦੇ ਵਿੱਚ, ਲਹਿੰਗਾ ਸਟਾਈਲ ਸੂਟ ਬੋਲਦੇ ਆ ਇਹਨੂੰ ਸਰ, ਵਿਦ ਫੁੱਲ ਚਨੌਨ ਦਾ four side dupatta, full heavy, specially for wedding.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। okay ਜੀ। ਲੋ ਜੀ, ਉਸ ਤੋਂ ਬਾਅਦ ਜਿਵੇਂ ਮਤਲਬ ਕਿ ਵੀ ਆਪਣੇ ਘਰੇ ਘਰ ਵਾਸਤੇ ਆਪਾਂ ਕਹਿੰਦੇ ਸਿੰਪਲ ਸੂਟ, ਜਿਵੇਂ ਉਧਰ ਵੀਰੇ ਇੱਕ ਵਾਰ ਕੈਮਰਾ ਮਾਰਦੇ ਹਨਾ ਜੀ, ਸਾਰੇ ਤਰ੍ਹਾਂ ਦੀ ਮਿਲ ਜਾਣਗੇ।
ਹਾਂਜੀ, ਆਜੋ ਆਜੋ ਸਰ। ਸਿੰਪਲ ਸੂਟ ਦੇ ਲਈ ਕੋਈ ਸਾਰੀ ਵੈਰਾਈਟੀ ਸਰ A to Z ਤੁਹਾਨੂੰ ਪ੍ਰਿੰਟ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਮਿਲ ਜੂਗੀ।
ਜਿਵੇਂ ਆਪਾਂ ਮਾਤਾਵਾਂ ਵਾਸਤੇ ਹਨਾ ਕਲਰ ਪਿਆਰੇ ਜੀ।
ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਪਰ ਅਸੀਂ ਖੋਲਦੇ ਖੋਲਦੇ ਨਹੀਂ ਥੱਕਾਂਗੇ।
ਠੀਕ ਹੈ ਜੀ। ਨਹੀਂ ਥੱਕਾਂਗੇ। ਠੀਕ
ਇੰਨਾ ਕੁਝ ਇਹਦੇ ਵਿੱਚ ਸਾਡੇ ਕੋਲੇ ਪ੍ਰਿੰਟ ਸੈਕਸ਼ਨ ਬਹੁਤ ਜ਼ਿਆਦਾ ਬੜਾ, ਇੱਧਰ ਤੋਂ ਲੈ ਕੇ ਉਹ ਐਂਡ ਤੱਕ ਸਾਰਾ ਪ੍ਰਿੰਟ ਸੈਕਸ਼ਨ ਹੈ ਸਰ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹਦੇ ਵਿੱਚ ਵੀ ਸਾਡੀ ਰੇਂਜ 300 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। 300 ਰੁਪਏ ਤੋਂ ਲੈ ਕੇ all over suit, matching suit, ਜਿਸ ਤਰ੍ਹਾਂ ਮਰਜ਼ੀ ਜਿੰਨੀ ਮਰਜ਼ੀ ਰੇਂਜ ਦੇ ਵਿੱਚ ਲੈ ਲਓ।
ਠੀਕ ਹੈ ਜੀ। ਲੋ ਜੀ, ਤਿੰਨ
ਪਲੇਨ ਫੈਬਰਿਕ ਦੀ ਗੱਲ ਕਰੀਏ, ਆਹ ਸਾਰਾ ਸਾਡੇ ਕੋਲ A to Z ਸਾਰਾ ਉੱਥੇ ਤੱਕ ਸਾਰਾ ਪਲੇਨ ਸੈਕਸ਼ਨ ਹੈ ਜੀ।
ਪਲੇਨ ਸੈਕਸ਼ਨ ਹੈ।
ਇਹਦੇ ਵਿੱਚ ਜਿੰਨੇ ਵੀ ਫੈਬਰਿਕ ਨਿਊ ਲਾਂਚ ਹੋਏ ਨੇ ਪਲੇਨ ਦੇ ਵਿੱਚ, ਉਹ ਸਾਰੇ ਤੁਹਾਨੂੰ ਹਾਜ਼ਰ ਮਿਲਣਗੇ।
ਠੀਕ ਹੈ ਜੀ। ਵੀਰਾਂ ਵਾਸਤੇ ਜਿਵੇਂ ਆਪਾਂ ਕਹਿੰਦੇ ਕੁੜਤਾ ਪਜਾਮਾ ਵਗੈਰਾ ਪੈਂਟ, ਭੈਣਾਂ ਵਾਸਤੇ ਜਿਵੇਂ ਕਿ ਲਹਿੰਗਾ ਤੇ ਲਹਿੰਗਾ ਚੋਲੀ, ਇਹ ਅਨਸਟਿਚ ਨੇ, ਸਟਿਚ ਵੀ ਹੋ ਜਾਣਗੇ ਨਾ ਵੀਰੇ?
ਸਟਿਚ ਵੀ ਹੋ ਜਾਣਗੇ ਤੇ ਸਟਿਚਡ ਵੀ ਮਿਲ ਜਾਣਗੇ, ਰੈਡੀਮੇਡ ਵੀ, ਲਹਿੰਗਾ ਚੋਲੀ, ਕ੍ਰੌਪ ਟੌਪ ਸਾਰੇ ਆਪਣੇ ਕੋਲ ਹਾਜ਼ਰ ਨੇ।
ਓਕੇ ਜੀ।
ਇੱਕ ਇਹ ਆਰਟੀਕਲ ਬਣਾਇਆ ਆਪਾਂ ਸੱਭਿਆਸਾਚੀ ਦੇ ਵਿੱਚ, ਲਹਿੰਗਾ ਚੋਲੀ ਅਨਸਟਿਚ ਆਰਟੀਕਲ ਹੈ।
ਓਕੇ
ਬਾਕੀ ਕੋਈ ਵੀ ਡਿਜ਼ਾਈਨਰ ਦਾ ਲਹਿੰਗਾ, ਰਾਹੁਲ ਮਿਸ਼ਰਾ ਦਾ, ਗਜ਼ਲ ਗੁਪਤਾ ਦਾ, ਹਰ ਤਰ੍ਹਾਂ ਦਾ ਸਾਨੂੰ ਲਹਿੰਗਾ ਸਾਡੇ ਕੋਲ ਮਿਲੇਗਾ।
ਜੀ। ਓਕੇ
ਆਹ ਦੁਪੱਟਾ ਇਹਦੇ ਨਾਲ ਚੋਲੀ ਸਾਰੀ ਬਣਾਈ ਹੈ ਪਿਓਰ ਦੇ ਵਿੱਚ ਕੰਸ਼ੋਏ ਦੀ, ਆਹ ਦੁਪੱਟਾ ਬਣਾਇਆ ਸਰ ਇਹਦਾ। ਆਹ ਦੂਜਾ ਆਰਟੀਕਲ ਦਿਖਾ। ਇੱਕ ਆਹ ਲਹਿੰਗਾ ਚੋਲੀ ਆਊਗਾ ਹੈਂਡ ਵਰਕ ਦੇ ਵਿੱਚ, ਇਹ ਸਟਿਚਡ ਹੈ।
ਓਕੇ, ਸਟਿਚ ਹੋਇਆ ਹੋਇਆ ਜੀ।
ਹਾਂਜੀ, ਇਹ ਸਟਿਚਡ ਹੈ।
ਓਕੇ ਜੀ।
ਬਾਕੀ ਇਹਦੇ ਵਿੱਚ ਮਾਰਜਨ ਹੁੰਦਾਗਾ, ਇਹ ਸ਼ਾਰਟ ਵੀ ਹੋ ਸਕਦਾ ਹੈ, ਇਹਨੂੰ ਇਦੋਂ ਜ਼ਿਆਦਾ ਬੜਾ ਲੂਜ਼ ਬਣਾਉਣਾ ਹੈ ਤਾਂ ਲੂਜ਼ ਵੀ ਬਣਾਇਆ ਜਾ ਸਕਦਾ ਹੈ।
ਹਾਂਜੀ, ਲੌਂਗ ਲੌਂਗ ਵੀ ਹੋ ਜਾਊਗਾ। ਠੀਕ ਹੈ ਜੀ।
ਇਹਦੇ ਨਾਲ ਸਰ ਆਹ ਦੁਪੱਟਾ ਆਪਾਂ ਰੈਡੀ ਕੀਤਾ ਹੈਗਾ ਕਿ ਕਲਰ ਡਿਜ਼ਾਈਨ ਹੋਰ ਮਿਲ ਜਾਣਗੇ। ਉਹ ਲਿਆ ਪੀਡੀਪੀ ਵਰਕ ਵਾਲਾ ਕਲਰ ਵੀ, ਡਿਜ਼ਾਈਨ ਵੀ।
ਕਲਰ ਕਾਫੀ ਮਿਲ ਜਾਣਗੇ ਹੈ ਜੀ।
ਇੱਕ ਆਹ ਸਰ ਬਣਾਇਆ ਸੀ specially girlish article pure raw silk ਦੇ ਉੱਪਰ ਪੀਡੀਪੀ ਬੁਟੀਕ ਦਾ।
ਠੀਕ ਹੈ ਜੀ। ਇਹ ਕਢਾਈ ਵਾਲਾ ਜੀ ਇਹ ਹੈਂਡ ਵਰਕ ਜੀ।
ਹਾਂਜੀ, ਇਹ ਸਰ ਸਾਰਾ ਹੈਂਡ ਵਰਕ ਦੇ ਵਿੱਚ ਹੈਗਾ, ਰਾਅ ਸਿਲਕ ਦੇ ਉੱਪਰ ਬਣਿਆ, ਪੀਡੀਪੀ ਬੁਟੀਕ ਦਾ ਹੈਗਾ, ਨਾਮ ਨਾਲ ਵਿਕਦੀ ਆਈਟਮ ਪਿਓਰ ਦੇ ਵਿੱਚ।
ਜੀ ਓਕੇ। ਠੀਕ ਹੈ ਜੀ।
ਜਿਵੇਂ ਇਹਦੇ ਨਾਲ ਸਟਾਈਲਿਸ਼ ਚੋਲੀ ਹੈ ਆਹ ਵਾਲੀ।
ਜੀ। ਇਹ ਮਤਲਬ ਕਿ ਰੇਟ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਕੁ ਤੱਕ ਹੁੰਦਾ ਹੈ
ਇਹਦੇ ਵਿੱਚ ਵੀ ਲਹਿੰਗਾ ਚੋਲੀ ਵੀ ਸਾਡੇ ਕੋਲੇ 1500 2000 ਤੋਂ ਸਟਾਰਟ ਹੋ ਕੇ ਜਿੰਨਾ ਮਰਜ਼ੀ ਸਰ ਕੋਸਟਲੀ ਤੁਸੀਂ ਲੈ ਸਕਦੇ ਹੋ।
ਜੀ?
ਇਹਦੇ ਵਿੱਚ ਤੋਂ ਸਟਾਰਟ ਹੋ ਕੇ 15,000, 10,000, 20,000, 30,000, 50,000 ਤੱਕ, ਲੱਖ 1.5 ਲੱਖ ਰੁਪਏ ਤੱਕ ਲਹਿੰਗਾ ਚੋਲੀ ਤੁਹਾਨੂੰ ਹਾਜ਼ਰ ਮਿਲੇਗੀ।
1500 2000 ਤੋਂ ਸਟਾਰਟ ਹੋ ਕੇ ਜੀ। ਲੋ ਭੈਣੋ, ਲੋ ਜੀ, 1500 ਤੋਂ ਸਟਾਰਟ ਹੋ ਕੇ ਜਿੰਨਾ ਮਰਜ਼ੀ ਜ਼ਿਆਦਾ ਪ੍ਰਾਈਜ਼ ਵਾਲਾ ਤੁਸੀਂ ਲਹਿੰਗਾ ਚੋਲੀ ਲੈ ਸਕਦੇ ਹੋ। ਤੇ ਇੱਕ ਵਾਰ ਇੱਧਰ ਵੀ ਵੀਰੇ ਕੈਮਰਾ ਮਾਰ ਲਓ।
ਇੱਕ ਜਿਵੇਂ ਆ ਫੰਕੀ ਆਰਟੀਕਲ ਬਣਾਇਆ ਆਪਾਂ, ਗਰਲਿਸ਼ ਪੀਸ ਹੈ ਸਰ। ਆ ਇਹਦਾ ਬੈਲਟ ਵਰਕ ਹੈ ਸਰ, ਇਹਦੇ ਨਾਲ ਸਾਰੀ ਹੈਂਡ ਵਰਕ ਦੀ ਆ ਚੋਲੀ ਬਣਾਈ ਆ ਆਪਾਂ।
ਆਹ ਬਹੁਤ ਸੋਹਣਾ ਕਲਰ ਹੈ ਨਾ ਵੀਰੇ, ਡਿਜ਼ਾਈਨ ਬਹੁਤ ਸੋਹਣਾ
ਔਰ ਉਸ ਤੋਂ ਬਾਅਦ ਆਪਣੇ ਕੋਲੇ ਇਦੋਂ ਇਲਾਵਾ ਇਹਦੇ ਵਿੱਚ ਵੈਰਾਈਟੀ ਬਹੁਤ ਜ਼ਿਆਦਾ ਹੈ, ਟਾਈਮ ਘੱਟ ਹੈ।
ਜੀ।
ਨੈਕਸਟ ਆਰਟੀਕਲ ਦਿਓ, ਆ ਦੇ ਛੱਡ ਦਿਓ।
ਜੀ ਬਿਲਕੁਲ।
ਆ ਦੇ ਦਿਓ।
ਲਓ ਜੀ।
ਇਹ ਤੋਂ ਇਲਾਵਾ ਲਹਿੰਗਾ ਚੋਲੀ ਤੋਂ ਇਲਾਵਾ ਵਨ ਪੀਸ ਵੀ ਮਿਲੇਗਾ ਸਰ, ਉਹਦੇ ਵਿੱਚ ਵੀ ਬਹੁਤ ਵੈਰਾਈਟੀ ਹੈ। ਕੋਈ ਸ਼ਰਾਰੇ ਗਰਾਰੇ ਲੈਣੇ ਹੈ ਤਾਂ ਸ਼ਰਾਰੇ ਗਰਾਰੇ ਵੀ ਸਾਡੇ ਕੋਲੇ ਤੁਹਾਨੂੰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਮਿਲੇਗੀ। ਇਹਦੇ ਨਾਲ ਡਿਜੀਟਲ ਸ਼ਰਾਰਾ ਬਣਾਇਆ ਸਰ ਔਰ ਡਿਜੀਟਲ ਹੀ ਇਹਦਾ ਦੁਪੱਟਾ ਬਣਾਇਆ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਆਰਟੀਕਲ ਨੇ।
ਲਓ ਭੈਣੋ ਜੀ।
ਇੱਕ ਸਰ ਆਹ ਆਊਗਾ, ਇਹ ਬਣਾਇਆ ਆਪਾਂ ਫਰੋਕ ਸੂਟ ਦੀ ਵੈਰਾਈਟੀ ਗੋਟਾ ਪੱਤੀ ਦੇ ਵਿੱਚ, ਸਾਰੇ ਗਰਲਿਸ਼ ਤੇ ਫੰਕੀ ਆਰਟੀਕਲ ਨੇ।
ਓਕੇ, ਠੀਕ ਹੈ ਜੀ। ਫਰਾਕ ਸੂਟ ਦੇ ਵਿੱਚ ਆ ਗਿਆ ਜੀ।
ਕੰਬੀਨੇਸ਼ਨ ਦੁਪੱਟਾ ਸਰ ਇਹਦੇ ਨਾਲ।
ਓਕੇ।
ਆਹ ਲਾ ਲਓ। ਫਰੋਕ ਸੂਟ ਦੇ ਵਿੱਚ ਵੀ ਜਿੰਨੀ ਵੈਰਾਈਟੀ ਕਹੋਗੇ ਓਨੀ ਜ਼ਿਆਦਾ ਵੈਰਾਈਟੀ ਮਿਲ ਜੂ। ਗੱਲ ਕਰੀਏ ਰੇਂਜ ਦੀ, ਸ਼ਰਾਰਾ ਗਰਾਰਾ ਵੀ ਸਾਡੇ ਕੋਲੇ 2500 3000 ਤੋਂ ਸਟਾਰਟ ਹੋ ਕੇ ਜਿੰਨਾ ਮਰਜ਼ੀ ਤੁਸੀਂ ਕੋਸਟਲੀ ਬਾਏ ਕਰ ਸਕਦੇ ਹੋ।
ਓਕੇ ਜੀ। ਲਓ ਜੀ, ਚੱਲਦੇ ਹਾਂ ਅੱਗੇ, ਵੀਡੀਓ ਨਾਲ ਬਣੇ ਰਹੋ। ਤੇ ਅੱਗੇ ਵੀਰ ਕੀ ਕੁਛ ਰਹਿ ਗਿਆ ਆਪਣੇ ਕੋਲ?
ਇਹ ਤੋਂ ਬਾਅਦ ਤੁਹਾਨੂੰ ਵੀਰੇ ਆਪਾਂ ਦਿਖਾਵਾਂਗੇ ਹੈਂਡਲੂਮ ਸੈਕਸ਼ਨ। ਉਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੀ ਕਾਟਨ ਦੀ ਬੈੱਡ ਸ਼ੀਟ, blankets, quilt, pillow cover ਤੇ ਪਿੱਲੋ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇਹ ਤੋਂ ਬਾਅਦ।
ਓਕੇ ਜੀ।
ਆਹ ਲਓ ਸਰ।
ਓਕੇ, ਬਣੇ ਰਹੋ ਵੀਡੀਓ ਨਾਲ। ਲਓ ਜੀ, ਕੋਟ ਪੈਂਟ, ਪੈਂਟ ਸ਼ਰਟ ਤੇ ਕੁੜਤੇ ਪਜਾਮੇ ਤੇ ਕੀ ਕੀ ਵੈਰਾਈਟੀ ਹੈ ਜੀ?
ਸਾਰੀ ਸਰ ਜੈਂਟਸ ਦੇ ਵਿੱਚ A to Z ਤੁਹਾਨੂੰ ਵੈਰਾਈਟੀ ਮਿਲੇਗੀ। Coat pant, pant shirt, kurta pyjama, jacket, blazer, Indo western, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਹਾਜ਼ਰ ਮਿਲੇਗੀ, ਉਹ ਵੀ ਸਿਰਫ ਬ੍ਰਾਂਡ ਦੇ ਵਿੱਚ।
ਠੀਕ ਹੈ ਜੀ।
ਬ੍ਰਾਂਡ ਲੈਣਾ ਰੇਮੰਡ ਦੇ ਵਿੱਚ, ਸੀਆਰਾਮ ਦੇ ਵਿੱਚ, ਡਿਗਜ਼ਾਮ ਦੇ ਵਿੱਚ, D&J ਔਰ ਇਟਾਲੀਅਨ ਕੁਆਲਿਟੀਆਂ ਸਾਰੀਆਂ ਤੁਹਾਨੂੰ ਹਾਜ਼ਰ ਮਿਲਣਗੀਆਂ।
ਜੀ। ਠੀਕ ਹੈ ਜੀ।
ਹਾਂਜੀ ਸਰ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਕੋਟ ਪੈਂਟ ਤੋਂ ਜੀ।
ਕਿੱਥੋਂ ਸ਼ੁਰੂ ਕਰੀਏ ਜੀ ਆਪਾਂ? ਜੀ।
ਜਿਵੇਂ ਕੋਟ ਪੈਂਟ ਦੇ ਵਿੱਚ ਇਹ ਰੇਮੰਡ ਦਾ ਕੋਟ ਪੈਂਟ ਹੈ, ਇਹਦੇ ਵਿੱਚ ਸਾਰੀ ਰੇਂਜ ਤੁਹਾਨੂੰ ਮਿਲੇਗੀ ਉੱਪਰ ਤੋਂ ਲੈ ਕੇ ਨੀਚੇ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਕੋਲਾਡੋ ਨੰਬਰ ਰੇਮੰਡ ਦਾ। ਇਹਦੇ ਵਿੱਚ ਹਰ ਤਰ੍ਹਾਂ ਦੀ ਕਲਰਿੰਗ, ਸੈਲਫ ਦੇ ਵਿੱਚ, ਪਲੇਨ ਦੇ ਵਿੱਚ, ਟੈਕਸਚਰ ਦੇ ਵਿੱਚ, ਹਰ ਤਰ੍ਹਾਂ ਦੀ ਤੁਹਾਨੂੰ ਡਿਜ਼ਾਈਨਿੰਗ ਇਹਦੇ ਵਿੱਚ ਹਾਜ਼ਰ ਮਿਲੇਗੀ।
ਓਕੇ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕੁੜਤੇ ਪਜਾਮੇ ਦੀ। ਇਹ ਸਰ ਕੁੜਤੇ ਪਜਾਮੇ ਦੀ ਬਹੁਤ ਜ਼ਿਆਦਾ ਵੈਰਾਈਟੀ ਹੈ।
ਜੀ।
ਜਿਵੇਂ ਅੱਜ ਕੱਲ੍ਹ ਫੈਸ਼ਨ ਹੈ ਵਿਆਹ ਸ਼ਾਦੀ ਦੇ ਵਿੱਚ ਕੁੜਤੇ ਪਜਾਮੇ ਦੇ ਨਾਲ ਕੰਬੀਨੇਸ਼ਨ ਜੈਕਟ ਵਗੈਰਾ ਬਣਾਈ ਜਾਂਦੀ ਹੈ ਉੱਪਰ, ਹਰ ਤਰ੍ਹਾਂ ਦੇ ਕਲਰ ਮੈਚਿੰਗ ਆਪਣੇ ਕੋਲੇ ਤੁਹਾਨੂੰ ਅਵੇਲੇਬਲ ਮਿਲੇਗੀ।
ਜੀ ਜੀ, ਮੈਚਿੰਗ ਵਗੈਰਾ ਹੋ ਜਾਂਦੀ ਹੈ। ਹਾਂਜੀ।
ਇਹਦੇ ਵਿੱਚ ਵੀ ਕਲਰ ਲਾਈਟ ਡਾਰਕ ਜਿਸ ਤਰ੍ਹਾਂ ਦੀ ਮਰਜ਼ੀ ਲਓ। ਜਿਵੇਂ ਆਹ ਤੁਹਾਨੂੰ ਦਿਖਾ ਰਿਹਾ ਮੈਂ, ਇਹ ਸਾਰੇ ਸੱਭਿਆਸਾਚੀ ਦੇ ਆਰਟੀਕਲ ਨੇ।
ਓਕੇ ਜੀ। ਇਹਦੀ ਜੈਕਟ ਵੀ ਬਣਾ ਸਕਦੇ ਹਾਂ ਤੇ ਮੈਚ
ਇਹਦੀ ਸਰ ਆਪਾਂ ਜੈਕਟ ਬਣਾ ਸਕਦੇ ਹਾਂ, ਬਲੇਜ਼ਰ ਬਣਾ ਸਕਦੇ ਹਾਂ। ਕੁੜਤੇ ਪਜਾਮਿਆਂ ਦੇ ਵਿੱਚ ਲਾਈਟ ਡਾਰਕ ਹਰ ਤਰ੍ਹਾਂ ਦੇ ਕਲਰ ਤੁਹਾਨੂੰ ਹਾਜ਼ਰ ਮਿਲਣਗੇ। ਜਿਵੇਂ ਅੱਜ ਕੱਲ੍ਹ ਮੈਚਿੰਗ ਬਣਦਾ ਇਦਾਂ, ਇੰਗਲਿਸ਼ ਕਲਰ ਇਹਨਾਂ ਦੇ ਵਿੱਚ ਆਏ ਨੇ।
ਆਹ ਵਾਲਾ ਵੀ ਕੁੜਤਾ ਪਜਾਮਾ ਜੀ।
ਇਹ ਵੀ ਸਰ ਕੁੜਤਾ ਪਜਾਮਾ, ਇਹ ਜੈਪਨੀਜ਼ ਕੁਆਲਿਟੀ ਹੈ ਸਰ ਇਹ।
ਠੀਕ ਹੈ ਜੀ।
ਇਹਦੇ ਨਾਲ ਵੀ ਆਪਾਂ ਕੰਬੀਨੇਸ਼ਨ ਇਦਾਂ ਜੈਕਟ ਬਣਾ ਸਕਦੇ ਹਾਂ।
ਠੀਕ ਹੈ ਜੀ।
ਆਪਣੀ ਮਰਜ਼ੀ ਹੈ, ਚਾਹੇ ਆਪਾਂ ਇਕੱਲਾ ਕੁੜਤਾ ਪਜਾਮਾ ਵੀ ਬਾਏ ਕਰ ਸਕਦੇ ਹਾਂ।
ਚਾਹੇ ਹਾਂ ਜੈਕਟ ਵੀ ਉਹ ਕਰ ਸਕਦੇ ਜੀ।
ਉਸ ਤੋਂ ਬਾਅਦ ਆਪਣੇ ਕੋਲੇ ਆਹ ਤੁਸੀਂ ਸੈਕਸ਼ਨ ਦੇਖ ਸਕਦੇ ਹੋ ਕੋਟ ਪੈਂਟ ਦਾ। ਇਹਦੇ ਵਿੱਚ plain quality, stripe quality, check ਦੇ ਵਿੱਚ, ਸੈਲਫ ਦੇ ਵਿੱਚ, ਟੈਕਸਚਰ ਦੇ ਵਿੱਚ ਸਾਰੀ ਕੁਆਲਿਟੀ ਹਾਜ਼ਰ ਹੈ।
ਠੀਕ ਠੀਕ ਹੈ ਜੀ। ਜੀ। ਠੀਕ ਹੈ ਜੀ।
ਨਵੇਂ ਕਲਰ ਚੱਲਦੇ ਅੱਜ ਕੱਲ੍ਹ ਬॉयਜ਼ ਲੁੱਕ ਦੇ ਵਿੱਚ, ਉਹ ਵੀ ਤੁਹਾਨੂੰ ਕਲਰ ਹਾਜ਼ਰ ਮਿਲਣਗੇ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਹ ਚੀਜ਼ਾਂ ਆ ਗਈਆਂ ਫੈਂਸੀ ਕਲਰਾਂ ਦੇ ਵਿੱਚ, ਸਟ੍ਰਾਈਪ ਦੇ ਵਿੱਚ ਕੋਟ ਪੈਂਟ ਲਈ।
ਕਹਿਣ ਦਾ ਭਾਵ ਕਲਰਾਂ ਦਾ ਭੰਡਾਰ ਹੀ ਹੈ ਹਨਾ ਵੀਰੇ?
ਕਲਰ ਇੰਨੇ ਜ਼ਿਆਦਾ ਨੇ ਸਰ, ਤੁਸੀਂ ਦੇਖਦੇ ਦੇਖਦੇ ਅੱਕ ਜਾਓਗੇ, ਪਰ ਅਸੀਂ ਦਿਖਾਉਂਦੇ ਤੁਹਾਨੂੰ ਅੱਕਾਂਗੇ ਨਹੀਂ। ਇਹ ਸਰ ਇਟਾਲੀਅਨ ਕੁਆਲਿਟੀ ਹੈ ਕੋਟ ਪੈਂਟ ਦੇ ਵਿੱਚ।
ਇੱਕਾਂਗੇ, ਠੀਕ ਹੈ ਜੀ। ਠੀਕ ਹੈ ਜੀ।
ਕੱਲੀ ਪੈਂਟ ਕਢਵਾਓ, ਕੋਟ ਪੈਂਟ ਦੀ ਲੈਂਥ ਕਢਵਾਓ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸਾਰਾ ਕੁੜਤੇ ਪਜਾਮੇ ਦਾ ਵਾਈਟ ਦਾ ਸੈਕਸ਼ਨ ਹੈ। ਇਹਦੇ ਵਿੱਚ ਵੀ ਸਾਡੇ ਕੋਲੇ ਫੁੱਲ ਰੇਂਜ ਤੁਹਾਨੂੰ ਹਾਜ਼ਰ ਮਿਲੇਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਰਾ ਕਲਰ ਕੁੜਤਾ ਪਜਾਮਾ ਗੀਜ਼ਾ ਦੇ ਵਿੱਚ, ਜੈਪਨੀਜ਼ ਦੇ ਵਿੱਚ, ਇਟਾਲੀਅਨ ਦੇ ਵਿੱਚ, ਡਾਰਕ ਲਾਈਟ ਕਲਰ ਦੇ ਵਿੱਚ, ਇੰਗਲਿਸ਼ ਕਲਰਾਂ ਦੇ ਵਿੱਚ ਸਾਰੇ ਕਲਰ ਤੁਹਾਨੂੰ ਹਾਜ਼ਰ ਮਿਲਣਗੇ।
ਜੀ। ਜੀ।
ਪਿਓਰ ਲੇਲਨ ਦੀ ਗੱਲ ਕਰੀਏ, ਇਹਦੇ ਵਿੱਚ ਆਪਣੇ ਕੋਲ ਕੁੜਤੇ ਪਜਾਮੇ ਦੀ ਕਾਟਨ ਲੇਲਨ, ਪਿਓਰ ਲੇਲਨ, ਹਰ ਤਰ੍ਹਾਂ ਦਾ ਲੇਲਨ ਦਾ ਕੁੜਤਾ ਪਜਾਮਾ ਹੀ ਤੁਹਾਨੂੰ ਹਾਜ਼ਰ ਮਿਲੇਗਾ।
ਵੀ ਸਾਰੇ ਤਰ੍ਹਾਂ ਦਾ, ਜਿਵੇਂ ਕਿਸੇ ਵੀਰਾਂ ਨੇ, ਬਜ਼ੁਰਗਾਂ ਨੇ ਲੈਣੇ, ਸਾਰੇ ਕਲਰ ਮਿਲ ਜਾਣਗੇ ਨਾ ਜੀ?
ਸਾਰੇ ਮਿਲ ਜਾਣਗੇ ਸਰ।
ਤੇ ਅੱਗੇ ਹੋਰ ਕੀ ਹੈ ਜੀ ਆਪਣੇ ਕੋਲ?
ਹੋਰ ਸਰ ਆਪਣੇ ਕੋਲੇ ਉੱਪਰ ਤੁਹਾਨੂੰ ਸੈਕੰਡ ਫਲੋਰ ਤੇ ਚੱਲਦੇ ਹਾਂ ਸਰ।
ਜੀ।
ਉਹਦੇ ਵਿੱਚ ਤੁਹਾਨੂੰ ਆਪਾਂ ਹੈਂਡਲੂਮ ਸੈਕਸ਼ਨ ਵਿੱਚ ਦਿਖਾਉਂਦੇ ਹਾਂ।
ਜੀ।
ਉਹਦੇ ਵਿੱਚ ਆ ਜਾਣਗੇ ਆਪਣੇ ਕੋਲੇ ਬਲੈਂਕਟ ਆ ਜਾਣਗੇ ਸਰ, ਕੁਇਲਟ ਆ ਜਾਏਗੀ, ਪਿੱਲੋ ਆ ਜਾਣਗੇ, ਬੈੱਡ ਸ਼ੀਟ ਆ ਜਾਣਗੀਆਂ, ਗਰਮ ਚਾਦਰਾਂ ਆ ਜਾਣਗੀਆਂ, ਬਹੁਤ ਜ਼ਿਆਦਾ ਵੈਰਾਈਟੀ ਹੈ।
ਜੀ।
ਆ ਜਾਓ, ਆ ਲਓ ਸਰ, ਇੱਕ ਇਹ ਅੱਜ ਕੱਲ੍ਹ ਬਹੁਤ ਫੇਮਸ ਹੈ ਸਰ, ਲਚਕਾ ਕੁਆਲਿਟੀ,
ਠੀਕ ਹੈ ਜੀ। ਹਾਂਜੀ। ਜੀ। ਓਕੇ ਜੀ, ਟ੍ਰੈਂਡ 'ਚ ਚੱਲ ਰਹੀ ਹੈ ਜੀ।
ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਲਚਕਾ ਫੈਬਰਿਕ ਹੈ ਸਰ ਇਹ।
ਅੱਛਾ ਜੀ, ਲਚਕਾ। ਜੀ।
ਟੱਚ ਕਰ, ਹਰ ਦੁਕਾਨ ਕੋਲੇ, ਹਰ ਦੁਕਾਨਦਾਰ ਕੋਲੇ ਤੁਹਾਨੂੰ ਫੈਬਰਿਕ ਨਹੀਂ ਮਿਲੇਗਾ, ਇਹ ਸਪੈਸ਼ਲੀ ਆਪਾਂ ਅਵੇਲੇਬਲ ਕਰਵਾਇਆ ਆਪਣੀ ਸ਼ਾਪ ਦੇ ਉੱਪਰ।
ਇੱਕ ਗੱਲ ਹੋਰ ਵੀਰੋ ਬਾਈਆਂ ਦੀ ਬਹੁਤ ਵਧੀਆ ਲੱਗੀ ਵੀ ਮਤਲਬ ਕਿ ਵੀ 10 ਦੁਕਾਨਾਂ ਦਾ ਸਟਾਕ ਆਪਣੀ ਇਕੱਲੀ ਦੁਕਾਨ 'ਤੇ ਹੈ ਨਾ ਜੀ।
ਬਿਲਕੁਲ ਸਰ, 10 ਦੁਕਾਨਾਂ ਕੀ ਸਰ, 100 ਦੁਕਾਨ ਮਿਲ ਕੇ ਇੰਨਾ ਤੁਹਾਨੂੰ ਸਟਾਕ ਨਹੀਂ ਦੇ ਪਾਣਗੇ ਜਿੰਨਾ ਸਾਡੇ ਕੋਲ ਕੱਲਿਆਂ ਕੋਲੇ ਹੈ।
ਬਿਲਕੁਲ, ਕੱਲਿਆਂ ਕੋਲੇ ਆ ਵੀ ਕਹਿ ਦਈਏ ਆਪਾਂ 10-20 ਬੁਟੀਕਾਂ ਦਾ ਸਮਾਨ ਇੱਥੇ ਮਿਲਿਆ, ਲੇਡੀਜ਼ ਦਾ ਵੀ ਤੇ ਜੈਂਟਸ ਦਾ ਵੀ।
ਇਹਦੇ ਵਿੱਚ ਕੋਈ ਬਿਲਕੁਲ ਸਰ, ਆਹ ਲਚਕਾ ਦੇ ਵਿੱਚ ਸਾਡੇ ਕੋਲ ਸਾਰੀ ਫੁੱਲ ਕਲਰ ਰੇਂਜ ਵੀ ਤੁਹਾਨੂੰ ਹਾਜ਼ਰ ਮਿਲੂਗੀ।
ਠੀਕ ਹੈ ਜੀ।
ਲਓ ਸਰ, ਇਹਦੇ ਵਿੱਚ ਵੀ dark light colour, English colour, ਹਰ ਤਰ੍ਹਾਂ ਦੇ ਕਲਰ ਤੁਹਾਨੂੰ ਮਿਲਣਗੇ।
ਜੀ। ਸਪੈਸ਼ਲ ਕਾਹਦੇ ਵਾਸਤੇ ਕੱਪੜੇ ਦੇ ਕੀ ਬਣਾ ਸਕਦੇ ਹਾਂ ਜੀ ਆਪਾਂ ਇਹ?
ਸਰ ਇਹਦਾ ਕੋਟ ਪੈਂਟ ਵੀ ਬਣਦਾ ਜੀ, ਕੋਟ ਪੈਂਟ ਬਣ ਜਾਂਦਾ ਹੈਗਾ, ਪੈਂਟਾਂ ਬਣਵਾ ਸਕਦੇ ਆ, ਪੇਸਟਿੰਗ ਹੋ ਕੇ ਬਣਦੇ ਨੇ ਸਰ।
ਜੀ। ਜੀ। ਓਕੇ।
ਬੜੀ ਅੱਛੀ ਇਹਦੀ ਸ਼ਾਈਨ ਆਉਂਦੀ ਹੈ, ਬੜੀ ਅੱਛੀ ਇਹਦਾ ਲੁੱਕ ਅਪ ਆਉਂਦਾ।
ਜੀ। ਠੀਕ ਹੈ ਜੀ, ਬਣੇ ਰਹੋ ਵੀਡੀਓ ਨਾਲ ਜੀ। ਚਲੋ ਚੱਲਦੇ ਹਾਂ ਅੱਗੇ।
ਸੈਕੰਡ ਫਲੋਰ ਤੇ ਚੱਲਦੇ ਹਾਂ ਸਰ।
ਹਾਂਜੀ, ਬੈੱਡ ਸ਼ੀਟ ਤੇ ਕੰਬਲ ਵਗੈਰਾ ਆ ਗਏ, ਤੇ ਬਾਈ ਕੀ ਕੀ ਵੈਰਾਈਟੀ ਰਹੂਗੀ ਹੁਣ?
ਵੈਰਾਈਟੀ ਵੀਰੇ ਸਾਰੀ ਆਪਣੇ ਕੋਲੇ ਇੱਥੇ ਹੈਂਡਲੂਮ ਦਾ ਸਾਰਾ ਸੈਕਸ਼ਨ ਹੈ ਜਿਹੜਾ ਤੁਸੀਂ ਦੇਖ ਰਹੇ ਹੋ।
ਜੀ। ਜੀ।
ਜਿਵੇਂ ਗੱਲ ਕਰੀਏ ਆਪਾਂ, ਇਹਦੇ ਵਿੱਚ ਬੈੱਡ ਸ਼ੀਟਾਂ ਆ ਜਾਂਦੀਆਂ ਨੇ, ਬਲੈਂਕਟਸ ਆ ਜਾਂਦੇ ਨੇ, ਕੁਇਲਟਸ ਆ ਜਾਂਦੀਆਂ ਨੇ, ਪਿੱਲੋ ਆ ਜਾਂਦੇ ਨੇ, ਕੰਫਰਟਰ ਸੈੱਟ ਆ ਜਾਂਦੇ ਨੇ।
ਓਕੇ ਜੀ। ਠੀਕ ਹੈ ਜੀ।
ਜਿਵੇਂ ਇਹ ਲੋਟਸ ਕੰਪਨੀ ਦੀ ਬੈੱਡ ਸ਼ੀਟ ਹੈ ਵੀਰੇ, ਵੈਸੇ ਜਿਹਦੀ ਕੰਪਨੀ ਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਕੰਪਨੀ ਦਾ ਰੇਟ 4995 ਰੁਪਏ ਹੈ, ਪਰ ਆਪਣਾ ਰੇਟ ਇਹਦਾ ਇੱਕੋ ਹੀ ਰੱਖਿਆ ਹੋਇਆ, 1600 ਰੁਪਏ ਦੀ ਪਿਓਰ ਕਾਟਨ ਦੀ ਬੈੱਡ ਸ਼ੀਟ ਹੈ ਕਿੰਗ ਸਾਈਜ਼ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ। ਠੀਕ ਹੈ ਜੀ।
ਬਾਕੀ ਬੈੱਡ ਸ਼ੀਟ ਦੇ ਵਿੱਚ ਹੋਰ ਬਹੁਤ ਜ਼ਿਆਦਾ ਵੈਰਾਈਟੀ ਹੈ।
ਓਕੇ ਜੀ।
ਉਸ ਤੋਂ ਬਾਅਦ ਆ ਗਿਆ ਵੀਰੇ ਕੰਫਰਟਰ ਸੈੱਟ, ਟੀਮਾ ਕੰਪਨੀ ਦਾ ਵੀਰੇ, ਸਾਰੇ ਬ੍ਰਾਂਡ ਤੁਹਾਨੂੰ ਮਿਲਣਗੇ।
ਓਕੇ। ਓਕੇ।
ਕੰਫਰਟਰ ਸੈੱਟ ਦੇ ਵਿੱਚ ਵੀ ਰੇਂਜ ਸਾਰੀ ਤੁਹਾਨੂੰ ਮਿਲੂਗੀ।
ਠੀਕ ਹੈ ਜੀ।
ਬਾਕੀ ਸਾਡੇ ਕੋਲੇ ਸਟਾਰਟ ਇਹ ਕੰਫਰਟਰ ਹੋ ਜਾਂਦਾਗਾ 450 ਰੁਪਏ ਤੋਂ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਹੈ।
ਠੀਕ ਹੈ ਜੀ। ਓਕੇ ਜੀ, ਇਹ ਬੱਚਿਆਂ ਵਾਸਤੇ ਹੈ ਕਿ?
ਨਹੀਂ ਸਰ, ਆਹ ਬੱਚਿਆਂ ਲਈ ਆ ਮੈਂ ਦਿਖਾ ਰਿਹਾ ਤੁਹਾਨੂੰ, ਇਹ ਕੰਫਰਟਰ ਸੈੱਟ ਆਊਗਾ ਸਪੈਸ਼ਲੀ ਫॉर ਕਿਡਸ।
ਜੀ। ਜੀ। ਓਕੇ।
ਇਹਦੇ ਵਿੱਚ ਵੀ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ।
ਇਹ ਵੀਰੇ ਕੰਬਲ ਤੇ ਰਜਾਈ ਜਿਵੇਂ ਉਹ ਕਹਿੰਦੇ ਉਹ ਵਾਲੀ ਆ ਗਈ, ਠੰਡ ਏਸੀ 'ਚ ਲੈਣ ਵਾਸਤੇ ਜਾਂ ਕਹਿ ਦਈਏ ਜਾਂ ਠੰਡ ਵਾਸਤੇ ਹੈ ਨਾ ਜੀ?
ਏਸੀ 'ਚ ਲੈਣ ਵਾਲੀ ਕੁਇਲਟ ਆ ਗਈ। ਹਾਂ, ਏਸੀ 'ਚ ਲੈਣ ਵਾਲੀ ਗਰਮੀਆਂ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਵਿੰਟਰ 'ਚ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ As a bed sheet.
ਓਕੇ। ਓਕੇ ਜੀ।
ਹਾਂਜੀ ਸਰ।
okay ਲਈ ਆ ਬੱਚਿਆਂ ਵਾਸਤੇ ਸਪੈਸ਼ਲ। ਤੇ ਆਹ ਵਾਲੀ ਕੀ ਵੈਰਾਈਟੀ ਹੈ ਜੀ?
ਲੋ ਸਰ, ਸਾਡੇ ਕੋਲੇ ਵਿੰਟਰ ਦਾ ਵੀ ਸਟਾਕ ਹਾਜ਼ਰ ਹੋ ਚੁੱਕਿਆ ਹੈਗਾ।
ਓਕੇ, ਸਿਆਲਾਂ ਵਾਲਾ ਜੀ।
ਇਹ ਬੈੱਡ ਸ਼ੀਟ ਹੈ, ਕਿੰਗ ਸਾਈਜ਼ ਡਬਲ ਬੈੱਡ ਦੀ ਬੈੱਡ ਸ਼ੀਟ ਹੈ ਵਿਦ ਪਿੱਲੋ।
ਠੀਕ ਹੈ ਜੀ। ਲਓ ਜੀ।
ਆ ਪਿੱਲੋ ਦੇ ਦਿਓ।
ਠੀਕ ਹੈ ਜੀ।
ਇਹ ਤੁਹਾਨੂੰ ਇੱਕ ਇੱਕ ਚੀਜ਼ ਦਿਖਾ ਰਿਹਾ ਟਾਈਮ ਘੱਟ ਹੋਣ ਲਈ। ਵੈਰਾਈਟੀ ਤਾਂ ਸਾਡੇ ਕੋਲ ਇੰਨੀ ਜ਼ਿਆਦਾ ਹੈ, ਅਗਲਾ ਦੇਖਦਾ ਦੇਖਦਾ ਅੱਕ ਜੂ, ਪਰ ਸਾਡੇ ਵੈਰਾਈਟੀ ਖਤਮ ਨਹੀਂ ਹੁੰਦੀ।
ਠੀਕ ਹੈ ਜੀ।
ਇਹ ਬੈੱਡ ਸ਼ੀਟ ਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਵੈਰਾਈਟੀ ਮਿਲ ਜੂਗੀ।
ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਕੰਬਲਾਂ ਦੀ ਗੱਲ ਕਰੀਏ, ਪੂਰਾ ਹੈਵੀ ਕੰਬਲ ਬੜੇ ਸਾਈਜ਼ ਦੇ ਵਿੱਚ, ਇਹਦੇ ਵਿੱਚ ਵੀ ਹਰ ਤਰ੍ਹਾਂ ਦੀ ਰੇਂਜ ਹੈ ਸਾਡੇ ਕੋਲ, ਘੱਟ ਤੋਂ ਲੈ ਕੇ ਵੱਧ ਤੱਕ ਜਿਹੋ ਜਿਹੀ ਮਰਜ਼ੀ ਰੇਂਜ, ਹਰ ਕੰਪਨੀ ਦਾ ਬ੍ਰਾਂਡ ਪੀਸ ਤੁਹਾਨੂੰ ਹਾਜ਼ਰ ਮਿਲੂਗਾ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਇੱਕ ਇਹ ਕੀ ਹੈ?
ਸਾਰੇ ਤਰ੍ਹਾਂ ਦੇ ਕਲਰ, ਸਾਰੇ ਤਰ੍ਹਾਂ ਦੇ ਪੀਸ ਇੱਥੇ ਹਾਜ਼ਰ ਮਿਲਣਗੇ।
ਇਹ ਸਰ ਕੰਫਰਟਰ ਸੈੱਟ ਹੈ।
ਜੀ।
ਇਹਦੇ ਨਾਲ ਜਿਵੇਂ ਏਸੀ 'ਚ ਲੈਣ ਵਾਲਾ ਕੰਫਰਟਰ ਆ ਗਿਆ ਜੀ।
ਜੀ। ਜੀ।
ਬੈੱਡ ਸ਼ੀਟ ਦਿਓ ਜੀ।
ਓਕੇ ਜੀ। ਨਾਲ ਪਿੱਲੋ ਵਗੈਰਾ ਆ ਗਏ ਹੈ ਨਾ ਜੀ।
ਇਹਦੇ ਨਾਲ ਸਰ ਇਹ ਕੁਸ਼ਨ ਆ ਗਏ ਔਰ ਨਾਲ ਇਹਦੇ ਦੋ ਪਿੱਲੋ ਕਵਰ ਨੇ, ਦੋ ਕੁਸ਼ਨ ਨੇ ਔਰ ਆ ਇਹਦਾ ਕੰਫਰਟਰ ਹੈ, ਉਹ ਬੈੱਡ ਸ਼ੀਟ ਹੈ ਇਹਦੀ।
ਜੀ। ਜੀ। ਦੋ ਕੁਛ। ਓਕੇ ਜੀ।
ਲਓ ਜੀ, ਆ ਏਸੀ 'ਚ ਲੈਣ ਵਾਲੀ ਇਹਦੀ ਕੁਇਲਟ ਆ ਗਈ।
ਠੀਕ ਹੈ ਜੀ। ਓਕੇ ਜੀ।
ਬਾਕੀ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਘੱਟ ਰੇਂਜ ਤੋਂ ਲੈ ਕੇ ਹਾਈ ਰੇਂਜ ਤੱਕ ਸਾਰੇ ਤਰ੍ਹਾਂ ਦੀ ਮਿਲ ਜੂਗੀ ਇਹਦੇ ਵਿੱਚ।
ਠੀਕ ਹੈ ਜੀ। ਲੋ ਜੀ, ਪਹਿਲਾਂ ਹੀ ਦੱਸਿਆ ਸੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਸਾਰਾ ਕੁਝ ਭੈਣਾਂ ਵਾਸਤੇ ਤੇ ਭਰਾਵਾਂ ਵਾਸਤੇ ਆਲ ਆਈਟਮ ਹੀ ਹੈ ਨਾ ਵੀਰੇ ਮਿਲ ਜਾਂਦੀ ਹੈ, ਜਿਵੇਂ ਕਹਿ ਦਈਏ।
A to Z ਵੀਰੇ ਵੈਰਾਈਟੀ ਤੁਹਾਨੂੰ ਹਾਜ਼ਰ ਮਿਲੇਗੀ।
ਜਿਵੇਂ ਕਿਸੇ ਨੇ ਫੋਰਨ ਵਗੈਰਾ ਜਾਣਾ ਗਾ, ਉਹਨਾਂ ਵਾਸਤੇ ਵੀ ਬਾਈਆਂ ਕੋਲ ਸਮਾਨ ਮਿਲ ਜਾਂਦਾ। ਵੀਰੇ ਇੱਕ ਇੱਕ ਲਿਆ ਕੇ ਦਿਖਾ ਦਿਓ, ਅਟੈਚੀ ਲਿਆ ਕੇ ਦਿਖਾ ਦਿਓ।
ਉਹਨਾਂ ਦੇ ਲਈ ਸਾਡੇ ਕੋਲੇ ਅਟੈਚੀ ਲਿਆ ਆਪਣੇ ਦੋਨੇ ਦਿਨ ਖਿੱਚ ਕੇ। ਆ ਲਓ।
ਤੇ ਵੀਰੇ ਲੋਕੇਸ਼ਨ ਇੱਕ ਵਾਰ ਜ਼ਰੂਰ ਦੁਬਾਰੇ ਆਪਾਂ ਨੂੰ ਦੱਸ ਦਿਓ ਵੀਡੀਓ ਦੇ ਵਿੱਚ ਚੱਲਦੀ ਵੀ।
ਲੋਕੇਸ਼ਨ ਸਰ ਆਪਣੀ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ, opposite Kundan sweets, near railway station, ਤੇ ਸਾਡੀ ਫਰਮ ਦਾ ਨਾਮ ਹੈ ਸੰਸਾਰੀ ਲਾਲ ਸੁਵਿੰਦਰ ਕੁਮਾਰ ਬਰਨਾਲਾ ਜੀ।
ਜੀ। ਜੀ।
ਬਾਕੀ ਜਿਹੜੇ ਬੱਚੇ ਅੱਜ ਕੱਲ੍ਹ ਬਾਹਰ ਜਾ ਰਹੇ ਨੇ, ਉਹਨਾਂ ਦੇ ਲਈ ਸਾਰੇ ਜਿਹੜੇ ਅਟੈਚੀ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ ਜੀ।
ਜੀ। ਕਿੱਥੇ ਮਿਲ ਜਾਣਗੇ? ਠੀਕ ਹੈ ਜੀ।
ਇਹ ਤਿੰਨ ਦਾ ਸੈੱਟ ਹੁੰਦਾ ਸਰ।
ਜੀ।
ਇਹਨਾਂ ਦੇ ਵਿੱਚੋਂ ਬਾਜ਼ਾਰ ਦੇ ਵਿੱਚੋਂ ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਿਓ, 50% ਤਾਂ ਹੈਗਾ ਹੀ ਹੈਗਾ, ਬਾਕੀ 75% ਤੱਕ ਅਸੀਂ ਤੁਹਾਨੂੰ ਇਹਦੇ ਵਿੱਚੋਂ ਲੈਸ ਦੇ ਦਾਂਗੇ।
ਜੀ। ਠੀਕ ਹੈ ਜੀ। ਬੁਆਏ ਨੇਮ ਮੀਨ ਹੈ ਨਾ ਜੀ?
ਹਾਂਜੀ ਸਰ, ਅਮੈਰੀਕਨ ਟੂਰਿਸਟਰ ਦਾ, VIP ਦਾ, ਮੈਗਨਮ ਦਾ, VIP, ਜਿਹੋ ਜਿਹਾ ਮਰਜ਼ੀ ਜਿਹੜਾ ਬ੍ਰਾਂਡ ਇੰਟਰਨੈਸ਼ਨਲ ਵਾਰੰਟੀ ਵਾਲੇ, ਕੋਈ ਵੀ ਤੁਹਾਡੇ ਅਟੈਚੀ ਨੂੰ ਏਅਰਪੋਰਟ ਤੇ ਵੀ ਕੋਈ ਕੁਛ ਹੁੰਦਾਗਾ, ਵਾਰੰਟੀ ਕਾਰਡ ਦਿਖਾ ਕੇ ਤੁਹਾਨੂੰ ਉੱਥੇ ਹੀ ਨਇਆ ਮਿਲੂਗਾ ਇਹ।
ਜੀ। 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 ਨਿਆ ਮਿਲੂ।
ਹਾਂਜੀ।
ਠੀਕ ਹੈ ਜੀ। ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਬਹੁਤ ਬਹੁਤ ਧੰਨਵਾਦ ਜੀ। ਓਕੇ।